ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ BRAR_BOUTIQUE ਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ heavy heavy chest size shirt ਦੀ cutting, ਠੀਕ ਹੈ ਜੀ। ਤੇ ਲਓ ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਵੀਡੀਓ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹਨਾਂ ਦਾ ਨਾਪ ਦੱਸਦੇ ਹਾਂ। ਇਹਨਾਂ ਦਾ ਸ਼ਰਟ ਦੀ ਲੈਂਥ ਹੈਗੀ ਹੈ ਜੀ ਸਾਢੇ ਇਕਤਾਲੀ ਇੰਚ, ਠੀਕ ਹੈ ਜੀ। ਤੇ ਇਹਨਾਂ ਦੀ ਚੈਸਟ ਹੈਗੀ ਹੈ ਜੀ ਅਪਰ ਚੈਸਟ ਇੱਕੀ ਤੇ ਮੇਨ ਬ੍ਰੈਸਟ ਹੈਗੀ ਹੈ ਜੀ ਚੌਵੀ ਤੇ ਕਮਰ ਬਾਈ ਤੇ ਹਿੱਪ ਹੈ ਜੀ ਚੌਵੀ, ਠੀਕ ਹੈ ਜੀ। ਤੇ ਇਹਨਾਂ ਦਾ ਗਲਾ ਫਰੰਟ ਸਾਢੇ ਛੇ ਤੇ ਬੈਕ ਵਾਲਾ ਆਪਾਂ ਬਣਾਉਣਾ ਜੀ ਚਾਰ ਇੰਚ ਦੇ ਹਿਸਾਬ ਨਾਲ, ਠੀਕ ਹੈ ਜੀ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ cutting. ਹਾਂਜੀ, ਇਹ ਆਪਾਂ ਕੱਪੜੇ ਦੀ cutting ਕਰ ਲਈ ਹੈ, ਇਹ ਆਪਾਂ ਤੁਹਾਨੂੰ ਖੋਲ ਕੇ ਦਿਖਾਉਣੇ ਆ ਨਾ। ਲੰਬਾਈ ਦੇ ਵਿੱਚ ਇਕਤਾਲੀ ਤੇ ਪਲੱਸ ਤਿੰਨ ਚੁਤਾਲੀ ਇੰਚ ਲੰਬਾਈ 'ਚ ਪੂਰਾ ਆਪਾਂ cutting ਕੀਤਾ ਹੋਇਆ, ਠੀਕ ਹੈ। ਤੇ ਜਿਹੜੀ ਆਹ ਚੌੜਾਈ ਹੈ, ਚੌੜਾਈ ਇਹਦੀ ਲਈ ਹੈ ਜੀ ਚੌਵੀ ਇੰਚ ਇਹਨਾਂ ਦਾ ਘੇਰਾ ਤੇ ਚੌਵੀ ਇੰਚ ਹੀ ਇਹਨਾਂ ਦੀ ਹਿੱਪ ਹੈ। ਚੌਵੀ ਦੇ ਵਿੱਚ ਆਪਾਂ ਤਿੰਨ ਇੰਚ ਪਲੱਸ ਕਰਾਂਗੇ, ਕਿੰਨਾ ਬਣ ਜਾਏਗਾ ਜੀ? ਸਤਾਈ ਇੰਚ। ਇਹ ਦੇਖੋ, ਇਹ ਆਪਾਂ ਸਾਢੇ ਸਤਾਈ ਇੰਚ ਲਿਆ ਸਮੇਤ ਕੰਨੀ, ਕੰਨੀ ਆਪਾਂ ਕੱਟ ਕੇ ਕੱਢ ਦਾਂਗੇ, ਠੀਕ ਹੈ ਜੀ। ਆਪਾਂ ਵਿਚਾਲੋਂ ਐਵੇਂ ਸੈਂਟਰ ਚੋਂ ਤੈਅ ਮਾਰ ਲਈਏ, ਐਵੇਂ ਤੈਅ ਮਾਰ ਕੇ ਇੱਥੇ ਤੁਸੀਂ ਪ੍ਰੈਸ ਨਾਲ ਕਰੀਜ਼ ਜ਼ਰੂਰ ਬਣਾ ਲਿਆ ਕਰੋ, ਕਿਉਂਕਿ ਇਹ ਕਰੀਜ਼ ਦੇ ਜਦੋਂ ਆਪਾਂ ਗਲਾ ਲਾਉਣਾ ਤਾਂ ਵੀ ਆਪਾਂ ਨੂੰ ਇਸੇ ਕਰੀਜ਼ ਦੀ ਲੋੜ ਪੈਂਦੀ ਹੈ। ਫਿਟਿੰਗ ਲਾਉਣੀ ਹੈ ਜਾਂ ਆਪਾਂ ਘੇਰੇ ਦੇ ਬਾਅਦ ਫੋਲਡਿੰਗ ਕਰਨੀ ਹੈ ਤਦ ਵੀ ਆਪਾਂ ਨੂੰ ਇਹ ਕਰੀਜ਼ ਦੀ ਜ਼ਰੂਰਤ ਪੈਂਦੀ ਰਹਿੰਦੀ ਹੈ। ਸੋ ਤੁਸੀਂ ਜਦੋਂ ਵੀ ਸੂਟ cutting ਕਰਨਾ, ਤੁਸੀਂ ਐਵੇਂ ਆਪਦੇ ਸ਼ਰਟ ਦਾ ਲੰਬਾਈ ਤੇ ਚੌੜਾਈ ਦਾ ਨਾਪ ਲੈ ਕੇ ਉਸ ਤੋਂ ਬਾਅਦ ਨਾ ਇੱਥੋਂ ਪ੍ਰੈਸ ਕਰਕੇ ਕਰੀਜ਼ ਜ਼ਰੂਰ ਬਣਾ ਲਿਆ ਕਰੋ ਸੈਂਟਰ ਵਾਲੀ, ਠੀਕ। ਹਾਂਜੀ, ਆਪਾਂ ਤੈਅ ਮਾਰ ਕੇ ਦੋਨੋਂ ਫਰੰਟ ਤੇ ਬੈਕ ਪੱਲੇ ਦੋਨੋਂ ਆਪਾਂ ਵਿਛਾ ਲਏ ਆ। ਲੈਂਥ ਦੇ ਵਿੱਚ ਆਪਾਂ ਇਕਤਾਲੀ ਇੰਚ ਪੂਰਾ ਲੈਣਾ, ਅੱਧਾ ਇੰਚ ਆਪਾਂ ਉੱਪਰਲੀ ਸਿਲਾਈ ਦਾ ਲੈਣਾ। ਇੱਥੇ ਇਹਨਾਂ ਦੀ ਨਿਸ਼ਾਨੀ ਆ ਰਹੀ ਹੈ, ਉੱਪਰੋਂ ਨਾਪ ਲੈ ਕੇ ਇਸ ਨਿਸ਼ਾਨੀ ਨੂੰ ਆਪਾਂ ਸਿੱਧਾ ਕਰ ਦੇਣਾ, ਇਹਦਾ ਪੱਟਾ ਫੋਲਡ ਹੋਏਗਾ ਘੇਰੇ ਦਾ, ਠੀਕ ਹੈ ਜੀ। ਜਿਹੜੀ ਅਪਰ ਬ੍ਰੈਸਟ ਹੈ ਉਹ ਰੱਖਣੀ ਹੈ ਜੀ ਆਪਾਂ ਇੱਕੀ ਇੰਚ, ਮੇਨ ਬ੍ਰੈਸਟ ਆਪਾਂ ਰੱਖਣੀ ਹੈ ਜੀ ਚੌਵੀ ਇੰਚ, ਕਮਰ ਹੈ ਜੀ ਇਹਨਾਂ ਦੀ ਬਾਈ ਇੰਚ ਤੇ ਇਹ ਹੈ ਜੀ ਹਿੱਪ ਹੈ ਇਹਨਾਂ ਦੀ ਚੌਵੀ ਇੰਚ, ਠੀਕ ਹੈ। ਇਹ ਹੈਵੀ ਸਾਈਜ਼ ਹੈ। ਹੁਣ ਤੁਹਾਨੂੰ ਦੱਸਦੇ ਹਾਂ ਜੀ ਅਪਰ ਬ੍ਰੈਸਟ ਕੀ ਹੁੰਦੀ ਹੈ ਤੇ ਮੇਨ ਬ੍ਰੈਸਟ ਕੀ ਹੁੰਦੀ ਹੈ। ਅਪਰ ਬ੍ਰੈਸਟ ਉਹ ਹੁੰਦੀ ਹੈ ਜੀ ਜਿਹੜੀ ਆਪਣੀ ਅੰਡਰ ਆਰਮ ਨਹੀਂ ਹੁੰਦੇ ਜਿਹੜੇ ਆਪਣੇ, ਜਿੱਥੋਂ ਆਪਣੀ ਕਹਿਣ ਦਾ ਮਤਲਬ ਚੈਸਟ ਸਟਾਰਟ ਹੁੰਦੀ ਹੈ, ਛਾਤੀ ਆਪਣੀ ਸਟਾਰਟ ਹੁੰਦੀ ਹੈ, ਠੀਕ ਹੈ। ਤੇ ਜਿਹੜੀ ਆਪਣੀ ਅਪਰ ਬ੍ਰੈਸਟ ਹੁੰਦੀ ਹੈ ਉਹ ਉਹਦੇ ਤੋਂ ਤਿੰਨ ਇੰਚ ਨੀਚੇ ਜਿਹੜਾ ਜਿਹੜੀ ਆਪਣੀ ਮੇਨ ਬ੍ਰੈਸਟ ਹੁੰਦੀ ਹੈ ਉਹ ਹੁੰਦੀ ਹੈ ਜੀ ਜਿਹੜਾ ਨਿੱਪਲ ਵਾਲਾ ਏਰੀਆ ਹੁੰਦਾ ਆਪਣਾ ਗੋਲ ਰਾਊਂਡ ਦੇ ਵਿੱਚ ਜਿਹਦਾ ਆਪਾਂ ਨਾਪ ਲੈਂਦੇ ਹਾਂ, ਨਿੱਪਲ ਵਾਲਾ ਏਰੀਆ, ਉਹ ਹੁੰਦੀ ਹੈ ਜੀ ਆਪਣੀ ਮੇਨ ਬ੍ਰੈਸਟ। ਉਹ ਜਿਹੜੇ ਹੈਵੀ ਸਾਈਜ਼ ਆ ਉਹਨਾਂ ਦੇ ਵਿੱਚ ਮੇਨ ਬ੍ਰੈਸਟ ਵੱਧ ਹੁੰਦੀ ਹੈ। ਅਪਰ ਬ੍ਰੈਸਟ ਹੁੰਦੀ ਹੈ ਜਿਹੜੀ ਜਿੱਥੋਂ ਆਪਣੀ ਛਾਤੀ ਸਟਾਰਟ ਹੁੰਦੀ ਹੈ ਉੱਪਰੋਂ ਅੰਡਰ ਆਰਮ ਦੇ ਕੋਲੋਂ, ਉਹ ਉੱਥੋਂ ਘੱਟ ਹੁੰਦੀ ਹੈ ਹੈਵੀ ਸਾਈਜ਼ ਦੇ ਵਿੱਚ। ਇਸ ਗੱਲ ਦਾ ਆਪਾਂ ਹੈਵੀ ਸਾਈਜ਼ ਦੇ ਵਿੱਚ ਜ਼ਰੂਰ ਧਿਆਨ ਰੱਖਣਾ ਵੀ ਉਹਨਾਂ ਦੀ ਮੇਨ ਬ੍ਰੈਸਟ ਜਿਹੜਾ ਨਿੱਪਲ ਵਾਲਾ ਏਰੀਆ ਉਹ ਮੇਨ ਬ੍ਰੈਸਟ ਆ ਉਹ ਕਿੰਨੀ ਆ, ਤੇ ਜਿਹੜੀ ਉੱਪਰੋਂ ਜਿੱਥੋਂ ਛਾਤੀ ਆਪਣੀ ਸਟਾਰਟ ਹੁੰਦੀ ਹੈ ਅੰਡਰ ਆਰਮ ਦੇ ਨੀਚੋਂ ਉਹ ਹਮੇਸ਼ਾ ਘੱਟ ਹੁੰਦੀ ਹੈ ਤੇ ਨਿੱਪਲ ਵਾਲਾ ਏਰੀਆ ਹਮੇਸ਼ਾ ਵੱਧ ਹੁੰਦਾ, ਠੀਕ ਹੈ। ਹਾਂਜੀ, ਹੁਣ ਇਹਨਾਂ ਦਾ ਜੀ ਬਾਡੀ ਨਾਪ ਤੇ ਜਿਹੜਾ ਤੀਰਾ ਹੈਗਾ ਰੈਡੀ, ਉਹ ਹੈਗਾ ਜੀ ਪੰਦਰਾਂ ਇੰਚ, ਠੀਕ ਹੈ। ਤੇ ਇਹਨਾਂ ਦਾ ਆਪਾਂ ਬੈਕ ਗਲਾ ਰੱਖਣਾ ਜੀ ਚਾਰ ਇੰਚ। ਜੇ ਤਾਂ ਇਹਨਾਂ ਦਾ ਜੇ ਤਾਂ ਇਹਨਾਂ ਦਾ ਪਿਛਲਾ ਗਲਾ ਬੋਟ ਨੈਕ ਜਾਂ ਆਪਾਂ ਕਾਲਰ ਨੈਕ ਰੱਖਣਾ ਹੁੰਦਾ, ਫਿਰ ਤਾਂ ਆਪਾਂ ਇਹਨਾਂ ਦਾ ਜੀ ਪੂਰਾ ਪੰਦਰਾਂ ਦਾ ਪੰਦਰਾਂ, ਕਹਿਣ ਦਾ ਮਤਲਬ ਸਾਢੇ ਸੱਤ ਤੀਰਾ ਰੱਖਣਾ ਸੀਗਾ, ਠੀਕ ਹੈ।
ਸਾਢੇ ਸੱਤ ਦਾ ਸਾਢੇ ਸੱਤ ਹੀ ਆਪਾਂ ਤੀਰਾ ਰੱਖ ਲੈਣਾ ਸੀ, ਠੀਕ ਹੈ। ਹੁਣ ਕੀ ਹੈ ਜੀ, ਇਹਨਾਂ ਦਾ ਗਲਾ ਹੈਗਾ ਜੀ ਇੱਕ ਤੋਂ ਚਾਰ ਇੰਚ ਪਿਛਲਾ ਡੂੰਘਾ, ਠੀਕ ਹੈ। ਹੁਣ ਇੱਥੇ ਆਪਾਂ ਰੱਖਾਂਗੇ ਜੀ ਸੱਤ ਇੰਚ ਜਾਂ ਪੌਣੇ ਸੱਤ ਇੰਚ ਆਪਾਂ ਇੱਥੇ ਨਿਸ਼ਾਨੀ ਲਾਉਣੀ ਹੈ, ਪੌਣੇ ਸੱਤ ਇੰਚ ਤੇ ਆਪਾਂ ਨਿਸ਼ਾਨੀ ਲਾ ਲਈ ਹੈ, ਠੀਕ ਹੈ। ਇਹਨਾਂ ਦੇ ਜਿਹੜੇ ਮੋਢੇ ਆ ਉਹ ਹੈਵੀ ਸਾਈਜ਼ ਆ, ਇੱਥੇ ਆਪਾਂ ਸਿਰਫ ਸੱਤ ਇੰਚ ਹੀ ਡੀਪ ਜਾਵਾਂਗੇ। ਜਿਹੜਾ ਇਹਨਾਂ ਦਾ ਸਾਹਮਣਾ ਹੈਗਾ ਜੀ, ਜਿਹੜਾ ਆਪਣਾ ਆ, ਇਹਨਾਂ ਦਾ ਬੋਡੀ ਨਾਪ ਤੇ ਆਇਆ ਜੀ ਸਾਢੇ ਤੇਰਾਂ ਇੰਚ। ਸਾਢੇ ਤੇਰਾਂ ਦਾ ਅੱਧ ਕਿੰਨਾ ਬਣਦਾ ਜੀ? ਤੁਸੀਂ ਐਵੇਂ ਆਪਣਾ ਐਵੇਂ ਇੰਚੀ ਟੇਪ ਨੂੰ ਫੋਲਡ ਕਰਕੇ ਦੇਖ ਲਿਆ ਕਰੋ। ਸਾਢੇ ਤੇਰਾਂ ਦਾ ਅੱਧ ਆਉਂਦਾ ਜੀ ਪੌਣੇ ਸੱਤ ਇੰਚ, ਠੀਕ। ਪੌਣੇ ਸੱਤ ਤੇ ਨਿਸ਼ਾਨੀ ਲਾ ਦੇਣੀ ਆ ਆਪਾਂ। ਪੌਣੇ ਸੱਤ ਹੀ ਆਪਾਂ ਤੀਰਾ ਲਿਆ, ਆਹ ਵਾਲੀ ਨਿਸ਼ਾਨੀ, ਪੌਣੇ ਸੱਤ ਹੀ ਆਪਣਾ ਸਾਹਮਣਾ ਤੇ ਸੱਤ ਇੰਚ ਪੂਰਾ ਆਪਣਾ ਮੋਢਾ। ਇਹਨਾਂ ਨੂੰ ਸਿੱਧੇ ਕਰ ਲੈਣਾ। ਬਾਕੀ ਜਿਹੜੇ ਤੁਸੀਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਦੱਸਦੇ ਹਾਂ, ਬੈਕ ਪੱਲਾ ਜਿਹੜਾ ਆਪਾਂ ਇੱਕ ਇੰਚ ਪਿਛਲਾ ਪੱਲਾ ਵੱਧ ਕੇ ਰੱਖਦੇ ਹਾਂ, ਇੱਕ ਜਾਂ ਪੌਣਾ ਇੰਚ, ਤੇ ਪੌਣਾ ਇੰਚ ਮੈਂ ਵੱਧ ਕੇ ਰੱਖਿਆ ਹੋਇਆ ਪਿਛਲਾ ਪੱਲਾ ਫਿਰ ਮੂਹਰਲੇ ਨਾਲੋਂ, ਠੀਕ। ਮੋਢਾ ਤੇ ਸੱਤ ਇੰਚ ਤੋਂ ਤਿੰਨ ਇੰਚ ਥੱਲੇ ਆਪਾਂ ਜਿਹੜੀ ਮੇਨ ਬ੍ਰੈਸਟ ਆ, ਨਿੱਪਲ ਵਾਲਾ ਏਰੀਆ, ਇੱਥੋਂ ਆਪਣੀ ਛਾਤੀ ਸਟਾਰਟ ਹੁੰਦੀ ਹੈ। ਇਸ ਏਰੀਏ ਤੋਂ ਆਪਣੀ ਜਿਹੜੀ ਛਾਤੀ ਹੁੰਦੀ ਹੈ ਇੱਥੋਂ ਘੱਟ ਹੁੰਦੀ ਹੈ। ਆ ਆ ਜਾਂਦਾ ਜੀ ਇਹ ਤੋਂ ਤਿੰਨ ਇੰਚ ਥੱਲੇ ਆਪਣਾ ਆਪਣਾ ਨਿੱਪਲ ਵਾਲਾ ਏਰੀਆ, ਇੱਥੋਂ ਛਾਤੀ ਵੱਧ ਹੁੰਦੀ ਹੈ। ਇੱਕ ਨਿਸ਼ਾਨੀ ਇੱਥੇ ਲਾ ਲੈਣੀ ਹੈ। ਤੇ ਇਹਨਾਂ ਦੇ ਜੀ ਚਾਕ ਆ ਜੀ ਪੱਚੀ ਇੰਚ ਤੇ ਰੈਡੀ ਆ। ਪੱਚੀ ਇੰਚ ਤੇ ਆਪਾਂ ਸਾਢੇ ਪੱਚੀ ਇੰਚ ਤੇ ਆਪਾਂ ਨਿਸ਼ਾਨੀ ਲਾ ਦੇਣੀ ਹੈ, ਠੀਕ ਹੈ। ਸਾਢੇ ਪੱਚੀ ਇੰਚ ਤੇ ਰੱਖ ਲੈਣਾ, ਅੱਧ ਤੋਂ ਇੱਕ ਇੰਚ ਘਟਾ ਕੇ ਉੱਪਰ ਨੂੰ ਘਟਾਉਣਾ, ਨਿਸ਼ਾਨੀ ਲਾ ਦੇਣੀ। ਇੱਥੇ ਆ ਜਾਏਗੀ ਤੁਹਾਡੀ ਕਮਰ। ਇਹਨਾਂ ਤਿੰਨ ਨਿਸ਼ਾਨੀਆਂ ਨੂੰ ਆਪਾਂ ਸਿੱਧੇ ਕਰ ਲੈਣਾ ਫੁੱਟੇ ਦੀ ਮਦਦ ਨਾਲ। ਇੱਥੇ ਇਹਨਾਂ ਦੀ ਆਪਾਂ ਪਹਿਲਾਂ ਅੱਪਰ ਬ੍ਰੈਸਟ ਲਾਉਣੀ। ਅੱਪਰ ਆ ਜੀ ਇਹਨਾਂ ਦੀ ਇੱਕੀ ਇੰਚ, ਇੱਕੀ ਇੰਚ ਦਾ ਅੱਧ ਕਿੰਨਾ ਹੁੰਦਾ ਜੀ? ਸਾਢੇ ਦਸ, ਠੀਕ ਹੈ। ਇੱਥੋਂ ਆਪਾਂ ਚਲੇ ਜਾਣਾ ਜੀ ਸਵਾ ਇੰਚ ਜਾਂ ਡੇਢ ਇੰਚ ਬੈਕ। ਮੈਂ ਇੱਕ ਪੁਆਇੰਟ ਤਿੰਨ ਇੰਚ ਤੇ ਨਿਸ਼ਾਨੀ ਲਾਈ ਹੈ। ਪਿਛਲੇ ਤੀਰੇ ਤੇ ਜਿਹੜੀ ਪਿਛਲੇ ਪੱਲੇ ਤੇ ਨਿਸ਼ਾਨੀ ਲੱਗੀ ਉਹਦੇ ਨਾਲ ਮਿਲਾ ਦੇਣੀ। ਠੀਕ, ਇੱਥੇ ਆਪਾਂ ਕਰਵ ਸ਼ੇਪ ਦੇ ਵਿੱਚ ਇੱਥੋਂ ਇੱਕ ਇੰਚ ਦਾ ਸੰਨ ਹੋਣਾ ਚਾਹੀਦਾ ਆਹ ਵਾਲਾ, ਠੀਕ। ਹੁਣ ਜਿੰਨਾ ਇੱਥੋਂ ਆਪਣਾ ਸੰਨ ਰਹਿ ਗਿਆ ਮਗਰ ਇੰਨਾ, ਉਨਾ ਹੀ ਉੱਪਰ ਆਪਾਂ ਨਿਸ਼ਾਨੀ ਲਾ ਲੈਣੀ। ਇੱਥੋਂ ਜਿਹੜਾ ਆਪਣਾ ਸੈਂਟਰ ਬਣਦਾ, ਇੱਥੋਂ ਆਪਣਾ ਇੱਕ ਇੰਚ ਦਾ ਸੰਨ ਹੋਣਾ ਚਾਹੀਦਾ, ਗੁਲਾਈ ਪਾ ਦੇਣੀ।
ਇਹ ਆਪਣੀ ਗੋਲਾਈ ਪੈ ਗਈ ਹੈ, ਠੀਕ ਹੈ ਜੀ। ਹੁਣ ਆਪਾਂ ਲਾਉਣੀ ਆ ਜੀ ਮੇਨ ਬ੍ਰੈਸਟ ਆ ਜਿਹੜੀ ਆਪਣੀ, ਉਹਦੀਆਂ ਨਿਸ਼ਾਨੀ ਉਹ ਆ ਜੀ ਆਪਣੀ ਚੌਵੀ ਇੰਚ। ਚੌਵੀ ਇੰਚ ਦਾ ਕਿੰਨਾ ਬਣੇਗਾ? ਬਾਰਾਂ। ਬਾਰਾਂ ਤੇ ਨਿਸ਼ਾਨੀ ਲਾ ਦੇਣੀ। ਕਮਰ ਕਮਰ ਹੈ ਜੀ ਇਹਨਾਂ ਦੀ ਬਾਈ ਇੰਚ। ਬਾਈ ਇੰਚ ਦੇ ਵਿੱਚ ਆਪਾਂ ਅੱਧਾ ਇੰਚ ਪਲੱਸ ਕਰ ਦੇਣਾ, ਪਲੋਈਆਂ ਪੈਣਗੀਆਂ ਉਹਨਾਂ ਦਾ। ਬਾਈ ਦਾ ਆਏਗਾ ਗਿਆਰਾਂ, ਅੱਧ ਸਾਢੇ ਗਿਆਰਾਂ, ਤੇਈ ਬਣ ਜਾਏਗਾ। ਹਾਂਜੀ, ਤੇ ਇਸੇ ਤਰ੍ਹਾਂ ਆਪਾਂ ਆਪਣੀ ਹਿੱਪ ਆ ਜਿਹੜੀ ਚੌਵੀ, ਚੌਵੀ ਦਾ ਅੱਧ ਬਾਰਾਂ, ਬਾਰਾਂ ਦੀ ਨਿਸ਼ਾਨੀ ਲਾ ਦੇਣੀ।
ਹੁਣ ਜੀ ਫਿਟਿੰਗ ਦੀ ਨਿਸ਼ਾਨੀ ਵੇਲੇ ਤੁਸੀਂ ਧਿਆਨ ਰੱਖਣਾ, ਆਪਾਂ ਇੱਥੋਂ ਲਾ ਕੇ ਲਿਆਉਣੀ ਆ, ਨਾ ਕਿ ਕਈ ਵਾਰੀ ਕੀ ਹੁੰਦਾ ਜੀ, ਆਪਾਂ ਨਾਪ ਲਿਆ ਛਾਤੀ ਦਾ ਚੌਵੀ ਇੰਚ, ਚੌਵੀ ਇੰਚ ਹੀ ਆਪਾਂ ਇੱਥੋਂ ਬਾਰਾਂ ਤੇ ਇੱਥੇ ਨਿਸ਼ਾਨੀ ਲਾ ਲਈ।
ਜੇ ਮੰਨ ਕੇ ਚੱਲ ਇਹਦਾ ਬਾਰਾਂ ਆਉਣਾ ਸੀਗਾ ਜੀ ਇੱਥੇ,
ਇਹਨਾਂ ਦਾ ਡਿਸਟੈਂਸ ਬਹੁਤ ਜ਼ਿਆਦਾ ਹੈ। ਜੇ ਆਪਾਂ ਇੱਥੋਂ ਆਈ ਨਿਸ਼ਾਨੀ ਲਾ ਦਿੰਦੇ ਛਾਤੀ ਦੀ, ਠੀਕ ਹੈ, ਤੇ ਜਿਹੜਾ ਆ ਇੰਨਾ ਸੰਨ ਵਾਲਾ ਕੱਪੜਾ ਇਹ ਵੱਧ ਜਾਣਾ ਸੀ। ਜਦੋਂ ਇਹ ਕੱਪੜਾ ਵੱਧ ਜਾਂਦਾ ਤਾਂ ਇੱਥੇ ਇੱਥੇ ਵਲ ਪੈ ਜਾਣੇ ਸੀ ਜੀ। ਆਮ ਤੌਰ 'ਤੇ ਆਪਾਂ ਦੇਖਦੇ ਹਾਂ ਜੀ ਅੰਡਰ ਆਰਮ ਦੇ ਕੋਲ, ਛਾਤੀ ਦੇ ਕੋਲ ਇੱਥੇ ਵਲ ਪਏ ਹੁੰਦੇ। ਉਹਦੀ ਵਜ੍ਹਾ ਇਹੀ ਹੁੰਦੀ ਹੈ ਕਿ ਜਿਹੜੀਆਂ ਭਾਰੀਆਂ ਛਾਤੀਆਂ ਹੁੰਦੀਆਂ ਉਹਦੇ 'ਤੇ ਆਪਾਂ ਜਿਹੜੀ ਫਿਟਿੰਗ ਦੀ ਨਿਸ਼ਾਨੀ ਉਹ ਸਹੀ ਨਹੀਂ ਲਾਉਂਦੇ। ਇੱਥੋਂ ਨਿੱਪਲ ਵਾਲਾ ਏਰੀਆ ਆਪਣਾ ਹੁੰਦਾ ਜੀ ਹੈਵੀ ਦਾ, ਭਾਰਾ ਹੁੰਦਾ, ਛਾਤੀ ਦਾ ਸਾਈਜ਼ ਇੱਥੋਂ ਭਾਰਾ ਹੁੰਦਾ। ਜਿੱਥੋਂ ਆਪਣੀ ਛਾਤੀ ਸਟਾਰਟ ਹੁੰਦੀ ਆ ਉੱਥੋਂ ਸਾਈਜ਼ ਹੁੰਦਾ ਆਪਣਾ ਹਲਕਾ, ਠੀਕ ਹੈ। ਇਹ ਹੈਵੀ ਸਾਈਜ਼ ਆ ਪੂਰਾ। ਇੱਥੋਂ ਇਹਨਾਂ ਦੀ ਆਪਾਂ ਫਿਟਿੰਗ ਦੀ ਨਿਸ਼ਾਨੀ ਐਵੇਂ ਲਾਵਾਂਗੇ, ਇੱਥੋਂ ਆਏ ਆਏਗੀ। ਇਸ ਨਿਸ਼ਾਨੀ ਨੂੰ ਕਮਰ ਨਾਲ, ਕਮਰ ਵਾਲੀ ਨਾਲ ਮਿਲਾ ਦਾਂਗੇ।
ਆਪਾਂ ਫੁੱਟੇ ਦੀ ਮਦਦ ਵੀ ਲੈ ਸਕਦੇ ਹਾਂ, ਨਿਸ਼ਾਨੀਆਂ ਬੜੀਆਂ ਵਧੀਆ ਹੁੰਦੀਆਂ ਇਹਦੇ ਨਾਲ। ਹਾਂਜੀ, ਇਹਨੂੰ ਕਮਰ ਵਾਲੀ ਨਾਲ, ਇਹ ਦੇਖੋ, ਇਸ ਏਰੀਏ ਦਾ ਆਪਾਂ ਜ਼ਰੂਰ ਧਿਆਨ ਰੱਖਣਾ। ਇੱਥੋਂ ਆਪਾਂ ਸਿਲਾਈ ਐਵੇਂ ਨਹੀਂ ਲੈ ਕੇ ਆਉਣੀ, ਆਪਾਂ ਐਵੇਂ ਲੈ ਕੇ ਜਾਵਾਂਗੇ। ਆਪਾਂ ਲਾਉਣੇ ਆ ਜੀ ਪਲੋਈਆਂ ਦੀਆਂ ਨਿਸ਼ਾਨੀਆਂ। ਹਾਂਜੀ, ਇਹ ਹੈਵੀ ਸਾਈਜ਼ ਆ, ਇੱਥੇ ਆਪਾਂ ਪਲੋਈਆਂ ਦੀਆਂ ਨਿਸ਼ਾਨੀਆਂ ਲਾਵਾਂਗੇ ਜੀ ਬਾਰਾਂ ਇੰਚ ਤੇ, ਠੀਕ ਹੈ। ਲੰਬਾਈ ਰਹੂਗੀ ਜੀ ਸੱਤ ਇੰਚ। ਜਿਹੜਾ ਸੰਨ ਰਹੇਗਾ ਆ ਓਪਨ ਵਾਲੀ ਸਾਈਡ ਆ, ਤੁਹਾਨੂੰ ਆਏ ਵਾਰ ਆਪਾਂ ਦੱਸਦੇ ਆ, ਇਹ ਆਪਣੀ ਓਪਨ ਵਾਲੀ ਸਾਈਡ ਆ, ਇੱਧਰ ਬੰਦ ਵਾਲੀ ਹਿੱਸਾ, ਠੀਕ ਹੈ ਜੀ। ਇਹ ਰਹੂਗੀ ਜੀ ਚਾਰ ਇੰਚ, ਕਿਉਂਕਿ ਹੈਵੀ ਸਾਈਜ਼ ਆ। ਇੱਥੋਂ ਇਹ ਜਿਹੜਾ ਵਿਚਾਲਾ ਰਹੂਗਾ ਪਲੋਈਆਂ ਦਾ ਚਾਰ ਇੰਚ। ਜਿਹੜਾ ਇੱਥੋਂ ਆਪਾਂ ਪਲੋਈ ਦਾ ਸੰਨ ਪਾਉਣੇ ਆ, ਇਹ ਸਵਾ ਦੋ ਆਪਾਂ ਰੱਖਣਾ, ਕਿਉਂਕਿ ਹੈਵੀ ਸਾਈਜ਼ ਹੈ। ਕਮਰ ਵਾਲੀ ਨਿਸ਼ਾਨੀ ਦੇ ਵਿੱਚ ਦੀ ਆਪਾਂ ਇਹਨੂੰ ਐਵੇਂ ਲੈ ਕੇ ਜਾਣਾ, ਨਿਸ਼ਾਨੀ ਲਾ ਦੇਣੀ। ਉੱਪਰਲਾ ਵੀ ਲਾਉਣੀ ਹੈ ਜੀ ਸਵਾ ਦੋ ਤੇ, ਤੇ ਇਸ ਤੋਂ ਦੋ ਪੁਆਇੰਟ ਇੱਧਰ ਨੂੰ। ਇਹ ਆਪਣੀਆਂ ਨਿਸ਼ਾਨੀਆਂ ਹੋ ਗਈਆਂ ਕੰਪਲੀਟ। ਹੁਣ ਆਪਾਂ ਕਰਦੇ ਹਾਂ ਜੀ ਇਹਦੇ ਤੇ cutting. ਪੱਲੇ ਦੀ ਪਹਿਲਾਂ cutting ਕਰਨੀ ਹੈ, ਚਾਰੇ ਪੱਲਿਆਂ ਤੇ ਬੈਕ ਪੱਲੇ ਦੀ cutting.
ਹੁਣ ਆਪਾਂ ਉੱਪਰਲੇ ਦੋ ਪੱਲੇ ਚੱਕ ਲੈਣੇ ਆ, ਉਹਨਾਂ ਤੇ cutting ਕਰ ਦੇਣੀ।
ਪਲੋਈਆਂ ਦੇ ਨਿਸ਼ਾਨਾਂ ਤੇ ਇੱਥੋਂ ਆਪਾਂ ਅੱਧਾ ਇੰਚ ਮੋਢਾ ਡਾਊਨ ਕਰ ਦੇਣਾ ਦੋਹੇ ਪੱਲਿਆਂ ਤੇ। ਠੀਕ ਹੈ ਜੀ। ਗਲਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਾਢੇ ਪੰਜ ਇੰਚ ਦਾ। ਸਾਢੇ ਪੰਜ ਇੰਚ ਦਾ ਆਪਾਂ ਅੱਧ ਕਰਾਂਗੇ, ਪੌਣੇ ਬਣੇਗਾ ਜੀ ਪੌਣੇ ਤਿੰਨ। ਦੋਨੋਂ ਪੱਲਿਆਂ ਤੇ ਪੌਣੇ ਪੌਣੇ ਤਿੰਨ ਦੀ ਨਿਸ਼ਾਨੀ ਤੇ ਨਿਸ਼ਾਨੀ ਦੇ ਉੱਪਰ ਟੱਕ। ਬੈਕ ਪੱਲੇ ਦੀ cutting ਚਾਰ ਇੰਚ ਡੀਪ ਹੈ, ਠੀਕ ਹੈ। ਚਾਰ ਤੇ ਨਿਸ਼ਾਨੀ, ਟੱਕ ਤੋਂ ਸਿਲਾਈ ਦਾ ਮਾਰਜਨ ਲੈਂਦੇ ਹੋਏ ਨਿਸ਼ਾਨੀ ਗਲੇ ਵਾਲੀ ਸਾਈਡ ਨੂੰ ਜੁੜਮੇ ਵਾਲੇ ਪਾਸੇ। ਇੱਥੇ ਵੀ ਉਵੇਂ ਢਾਈ ਦੀ ਨਿਸ਼ਾਨੀ ਇੱਥੇ ਲਾ ਲੈਣੀ ਹੈ। ਮਿਲਾ ਕੇ ਬਾਕਸ ਬਣਾ ਕੇ ਡਰਾ ਕਰਕੇ ਤੇ cutting ਕਰ ਦੇਣਾ ਬੈਕ ਪੱਲੇ ਦਾ ਗਲਾ। ਹਾਂਜੀ, ਸ਼ਰਟ ਦੀ ਆਪਣੀ cutting ਦੀ cutting ਹੋ ਗਈ ਹੈ ਜੀ ਕੰਪਲੀਟ। ਹੁਣ ਕਰਦੇ ਹਾਂ ਜੀ ਆਪਾਂ ਬਾਹਾਂ ਦੀ cutting. ਹਾਂਜੀ, ਬਾਹਾਂ ਆਪਾਂ ਜੀ ਵਿਛਾ ਕੇ ਰੱਖ ਲਿਆ ਜੀ ਕੱਪੜਾ। ਆਹ ਕੰਨੀਆਂ ਸਿੱਧਾ ਪਾਸਾ, ਕੰਨੀਆਂ ਨਾਲ ਕੰਨੀਆਂ ਮਿਲਾਤੀਆਂ। ਉਸ ਤੋਂ ਬਾਅਦ ਐਵੇਂ ਚਾਰ ਤਹਿ ਬਣਾ ਲੈਣੀਆਂ, ਠੀਕ ਹੈ। ਆਹ ਜੀ ਓਪਨ ਵਾਲੀ ਸਾਈਡ ਹੈ, ਕੰਨੀਆਂ ਵਾਲਾ ਪਾਸਾ, ਇੱਧਰ ਜੁੜਮਾਂ ਵਾਲਾ ਪਾਸਾ, ਠੀਕ ਹੈਗੀ ਹੈ ਜੀ। ਬਾਂਹ ਦੀ ਸਾਢੇ ਸਤਾਰਾਂ ਇੰਚ ਰੈਡੀ, ਅਠਾਰਾਂ ਇੰਚ ਤੇ ਨਿਸ਼ਾਨੀ ਲਾ ਲੈਣੀ। ਨੀਚੇ ਆਪਣਾ ਦੋ ਇੰਚ ਫੋਲਡਿੰਗ ਦੇ ਲਈ ਰਹਿ ਗਿਆ। ਮੋਹਰੀ ਹੈ ਜੀ ਬਾਜੂ ਦੀ ਇਹਨਾਂ ਦੀ ਛੇ ਇੰਚ, ਆਪਾਂ ਡੇਢ ਇੰਚ, ਛੇ ਇੰਚ ਰੈਡੀ ਹੈ, ਡੇਢ ਇੰਚ ਆਪਾਂ ਐਕਸਟਰਾ ਲੈਣਾ, ਸਾਢੇ ਸੱਤ ਤੇ ਨਿਸ਼ਾਨੀ ਲਾ ਲਈ ਹੈ। ਇੱਥੋਂ ਆਉਣਾ ਜੀ ਆਪਾਂ ਤਿੰਨ ਇੰਚ ਡਾਊਨ, ਠੀਕ ਹੈ। ਤਿੰਨ ਇੰਚ ਤੇ ਨਿਸ਼ਾਨੀ ਲਾ ਕੇ ਨਿਸ਼ਾਨੀਆਂ ਨੂੰ ਕਰ ਲੈਂਦੇ ਹਾਂ ਸਿੱਧੇ। ਹਰੇਕ ਵੀਡੀਓ ਦੇ ਵਿੱਚ ਦੱਸਦੇ ਹਾਂ ਇੱਥੋਂ ਆਪਾਂ ਮੋਢਾ ਕਿੰਨਾ ਰੱਖਣਾ। ਜਿੰਨੀ ਆਪਣੀ ਛਾਤੀ ਹੈ, ਛਾਤੀ ਦਾ ਡਬਲ ਕਰ ਦਿਓ। ਇੱਥੇ ਆਪਣੀ ਜਿਹੜੀ ਛਾਤੀ ਆਪਾਂ ਰੱਖੀ ਸੀਗੀ ਜੀ ਇੱਕੀ ਇੰਚ, ਠੀਕ ਹੈ, ਇੱਕੀ ਦਾ ਡਬਲ ਹੋ ਗਿਆ ਜੀ ਬਿਆਲੀ। ਬਿਆਲੀ ਨੂੰ ਆਪਾਂ ਪੰਜ ਤੇ ਡਿਵਾਈਡ ਕਰਾਂਗੇ, ਇਹ ਆ ਜਾਏਗਾ ਜੀ ਅੱਠ ਪੁਆਇੰਟ ਪੰਜ ਇੰਚ। ਇੱਥੇ ਆਪਾਂ ਨਿਸ਼ਾਨੀ ਲਾ ਲਈ ਹੈ। ਉੱਪਰੋਂ ਤੁਹਾਨੂੰ ਜਿਵੇਂ ਦੱਸਦੇ ਹੁੰਦੇ ਆ ਢਾਈ ਇੰਚ ਜੁੜਮੇ ਵਾਲੇ ਪਾਸੋਂ ਨਿਸ਼ਾਨੀ, ਅੱਧਾ ਇੰਚ ਆਪਾਂ ਸਿੱਧੀ ਲੈ ਕੇ ਜਾਣਾ। ਉਸ ਤੋਂ ਬਾਅਦ ਆਪਾਂ ਐਵੇਂ ਗੋਲਾਈ ਪਾ ਦੇਣੀ। ਆਪਾਂ ਇੱਥੇ ਪਿਛਲੇ ਪੱਲੇ ਦੀ, ਫਰੰਟ ਵਾਲੇ ਪੱਲੇ ਦੀ ਵੀ ਨਿਸ਼ਾਨੀ ਲਾ ਦਿੰਨੇ। ਜਿਹੜੀ ਅੱਠ ਪੁਆਇੰਟ ਪੰਜ ਇੰਚ ਦੀ ਨਿਸ਼ਾਨੀ ਲਾਈ ਸੀ, ਇੱਕ ਇੱਥੇ ਨਿਸ਼ਾਨੀ ਲਾ ਲੈਣੀ। ਇਧਰੋਂ ਫੁੱਟਾ ਰੱਖਣਾ ਆਪਾਂ, ਜਿੱਥੇ ਛੇ ਇੰਚ ਰੈਡੀ ਰੱਖਣੀ ਆ ਬਾਂਹ ਦੀ ਮੋਹਰੀ, ਉਹਦੇ ਤੇ ਨਿਸ਼ਾਨੀ ਲਾ ਲੈਣੀ। ਐਕਸਟਰਾ ਮਾਰਜਨ ਲੈਣਾ, ਉਹਦੇ ਤੇ ਨਿਸ਼ਾਨੀ ਲਾ ਕੇ ਇੱਥੇ ਲਾ ਲੈਣਾ ਜੀ ਆਪਾਂ ਟੱਕ। ਬਾਹਾਂ ਖੋਲ ਲੈਣੀਆਂ ਆਪਾਂ।
ਆਪਾਂ ਕੱਟ ਤੋਂ ਡੇਢ ਇੰਚ ਪਿੱਛੇ ਹੀ ਆਪਾਂ ਆਪਣੀ ਕੈਂਚੀ ਉਤਾਰ ਦੇਣੀ ਹੁੰਦੀ ਆ। ਆਪਣਾ ਸੈਂਟਰ ਕੱਟ, ਇਹ ਆਪਣੀ ਫਰੰਟ ਦੀ ਤੇ ਬੈਕ ਦੀ ਬਾਹਾਂ ਦੀ ਕਟਿੰਗ ਹੋ ਗਈ ਹੈ। ਇਹ ਦੇਖੋ ਜੀ, ਆਪਣੀ ਕਟਿੰਗ ਹੋ ਚੁੱਕੀ ਹੈ। ਠੀਕ ਹੈ ਜੀ, ਵੀਡੀਓ ਕਿੱਦਾਂ ਦੀ ਲੱਗੀ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਹੋਈ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਸੋ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।